ਮੈਂ ਵੋਟ ਪਾਈ ਇਸ ਕਰਕੇ ਭਈ ਜਿਹੜੀ ਸਰਕਾਰ ਹੈ ਉਹ ਸਹੀ ਕੰਮ ਨਹੀਂ ਕਰ ਰਹੀ। ਜਿਹੜੇ ਆਵਾਂਗੇ, ਨਵਾਂ ਕੰਮ ਕਰਾਂਗੇ ਔਰ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਦਿਆਂਗੇ। ਉਹਦੇ ਬਾਰੇ ਕੋਈ ਉਹਨਾਂ ਨੇ ਇੱਦਾਂ ਦਾ ਕੰਮ ਨਹੀਂ ਕੀਤਾ।
ਅੱਜ ਤੁਸੀਂ ਵੋਟ ਪਾਉਣ ਦੇ ਲਈ ਪਹੁੰਚੇ ਹੈਗੇ ਹੋ, ਮਨ ਦੇ ਵਿੱਚ ਕੀ ਖਿਆਲ ਹੈ, ਵੋਟ ਪਾਉਣ ਦੇ ਲਈ ਆਏ?
ਅਸੀਂ ਆਪਣਾ ਫਰਜ਼ ਨਿਭਾਉਣ ਆਏ ਹਾਂ।
ਚੱਕੇ ਜਾਣੇ ਚਾਹੀਦੇ ਨੇ, ਕਿਹੜੇ ਕੰਮ?
ਕੋਈ ਸਫਾਈ ਵਾਲਾ ਨਹੀਂ ਆਇਆ, ਕੋਈ ਕੁਛ ਨਹੀਂ ਕਰਦਾ, ਕੋਈ ਲਾਈਟਾਂ ਨਹੀਂ ਪੁੱਛਦਾ, ਸਾਡੀ ਕੋਈ ਸੁਣਾਈ ਨਹੀਂ ਹੈਗੀ। ਅਸੀਂ ਆਪਣੇ ਆਪ ਸਫਾਈ ਕਰਨੀ।
ਤਾਂ ਵੋਟ ਪਾ ਕੇ ਲੋਕ ਬਾਹਰ ਆਏ ਹੈਗੇ ਨੇ। ਅ, ਸਭ ਤੋਂ ਪਹਿਲਾਂ ਤੁਸੀਂ ਇਹ ਹੱਥ ਦੇ ਵਿੱਚ ਜ਼ਰੂਰ ਦੇਖੋ, ਜੋ ਬੰਦਾ ਵੋਟ ਪਾ ਕੇ ਆ ਰਿਹਾ ਉਸ ਨੂੰ ਇਹ ਪੇੜ ਜਿਹੜਾ ਹੈ ਉਹ ਜ਼ਰੂਰ ਦਿੱਤਾ ਜਾ ਰਿਹਾ ਹੈ। ਗਰਮੀ ਲਗਾਤਾਰ ਦਿਨੋਂ ਦਿਨ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਉਪਰਾਲਾ, ਬੜਾ ਅੱਛਾ ਉਪਰਾਲਾ ਵੀ ਹੈ, ਲੋਕ ਪਹੁੰਚ ਵੀ ਰਹੇ ਨੇ ਵੋਟ ਪਾਉਣ ਦੇ ਲਈ ਤੇ ਜਦੋਂ ਉਹਨਾਂ ਨੂੰ ਇਹ ਚੀਜ਼ ਅ, ਮਿਲਦੀ ਹੈ ਤਾਂ ਲੋਕਾਂ ਦੇ ਫੇਸ ਦੇ ਉੱਤੇ ਜਿਹੜੀ ਹੈ ਉਹ ਖੁਸ਼ੀ ਵੀ ਕਾਫੀ ਹੁੰਦੀ ਹੈ। ਪਹਿਲਾਂ ਮੈਂ ਜ਼ਰੂਰ ਖੁਸ਼ੀ ਜ਼ਰੂਰ ਜਾਨਣਾ ਚਾਹੂੰਗਾ, ਕਿੰਨੀ ਕੁ ਖੁਸ਼ੀ ਹੋਈ ਅੱਜ ਵੋਟ ਪਾ ਕੇ ਤੇ ਵੋਟ ਪਾਉਣ ਤੋਂ ਬਾਅਦ ਇਹ ਦਰਖਤ ਜਦੋਂ ਮਿਲਿਆ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਇਹਦਾ ਮਤਲਬ ਜਿਹੜੀ ਸਰਕਾਰਾਂ ਨੇ ਸੋਚ ਰਹੀਆਂ ਨੇ ਤਾਂ ਕਿ ਆਬੋ ਹਵਾ ਜ਼ਰੂਰ ਚਾਹੀਦੀ ਹੈ, ਜਿਹੜੇ ਪ- ਪੌਦੇ ਨੇ ਜ਼ਰੂਰ ਲੱਗਣੇ ਚਾਹੀਦੇ ਨੇ। ਇਹਦੇ ਨਾਲ ਸਾਡਾ ਵਾਤਾਵਰਨ ਜਿਹੜਾ ਨਾ ਵਧੀਆ ਗੁਜ਼ਰਦਾ ਹੈ, ਕਿਉਂਕਿ ਲੋਕ ਬ- ਜ- ਦਰਖਤ ਵੱਢੀ ਜਾ ਰਹੇ ਨੇ, ਵੱਢੀ ਜਾ ਰਹੇ। ਮੇਰੇ ਹਿਸਾਬ ਨਾਲ ਦਰਖਤ ਨਹੀਂ ਵੱਢਣੇ ਚਾਹੀਦੇ, ਜ਼ਿਆਦਾ ਤੋਂ ਜ਼ਿਆਦਾ ਪਲਾਂਟ ਲਾਉਣੇ ਚਾਹੀਦੇ ਆ, ਲੋਕਾਂ ਨੂੰ ਉਹਦੀ ਆਕਸੀਜਨ ਵਧੀਆ ਆਵੇ ਔਰ ਲੋਕਾਂ ਦਾ ਜਿਹੜਾ ਜੀਵਨ ਹੈ ਖੁਸ਼ਹਾਲ ਹੋਵੇ।
ਅੱਛਾ, ਇੱਕ ਅੱਜ ਤੁਸੀਂ ਵੋਟ ਪਾਈ ਹੈਗੀ ਹੈ, ਮਨ ਦੇ ਵਿੱਚ ਖਿਆਲ ਕੀ ਸੀ, ਕੀ ਸੋਚ ਕੇ ਤੁਸੀਂ ਅੱਜ ਵੋਟ ਪਾਉਣ ਦੇ ਲਈ ਆਏ ਹੋ?
ਮੈਂ ਵੋਟ ਪਾਈ ਇਸ ਕਰਕੇ ਭਈ ਜਿਹੜੀ ਸਰਕਾਰ ਹੈ ਉਹ ਸਹੀ ਕੰਮ ਨਹੀਂ ਕਰ ਰਹੀ, ਕਿਉਂਕਿ ਲੋਕਾਂ ਨੂੰ ਇਹਦੇ ਵਿੱਚ ਬੇਚੈਨੀ ਹੈ। ਲੋਕ ਬਾਹਰ ਜਾਂਦੇ ਵੀ ਡਰਦੇ ਆ, ਕੋਈ ਚੈਨੀ ਲਾ ਲੈਂਦਾ ਹੈ, ਕੋਈ ਖੋਹਾ ਖਾਈ ਕਰ ਲੈਂਦਾ ਵੇ। ਇਸ ਕਰਕੇ ਲੋਕਾਂ ਨੂੰ ਨਾ ਕੋਈ ਸ਼ਾਂਤੀ ਨਹੀਂ ਮਿਲੀ ਵੀ ਜਿੱਦਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਆਵਾਂਗੇ, ਨਵਾਂ ਕੰਮ ਕਰਾਂਗੇ ਔਰ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਦਿਆਂਗੇ। ਉਹਦੇ ਬਾਰੇ ਕੋਈ ਉਹਨਾਂ ਨੇ ਇੱਦਾਂ ਦਾ ਕੰਮ ਨਹੀਂ ਕੀਤਾ ਔਰ ਲੋਕ ਪਰੇਸ਼ਾਨ ਨੇ। ਸੀਵਰ ਸਾਰੇ ਬੰਦ ਨੇ ਜਲੰਧਰ ਦੇ ਵਿੱਚ, ਗੰਦਾ ਪਾਣੀ ਆ ਰਿਹਾ, ਲੋਕੀ ਗੰਦੇ ਪਾਣੀ ਨਾਲ ਹੈਜ਼ੇ ਹੋ ਰਹੇ, ਬਿਮਾਰੀਆਂ ਪੈ ਰਹੀਆਂ ਨੇ। ਔਰ ਮੈਂ ਇਹਦੇ ਬਦਲੇ ਵੋਟ ਦਿੱਤਾ ਵੀ ਇਹਦਾ ਬਦਲਾਅ ਹੋਣਾ ਚਾਹੀਦਾ ਔਰ ਸਰਕਾਰ ਜਿਹੜੀ ਹੈ, ਜਿਹੜਾ ਵੀ ਕੈਂਡੀਡੇਟ ਆਵੇ ਸਹੀ ਆਵੇ।
ਅੱਛਾ, ਮਤਲਬ ਤੁਸੀਂ ਅੱਜ ਬਦਲਾਵ ਦੇ ਲਈ ਜਿਹੜਾ ਹੈਗਾ ਹੈ ਵੋਟ ਦੇਣ ਆਏ ਹੈਗੇ ਹੋ, ਬਦਲਾਵ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਹਾਂ, ਬਿਲਕੁਲ ਚਾਹੁੰਦੇ ਹਾਂ ਜੀ।
ਇਹ ਇਹ ਆਮ ਆਦਮੀ ਪਾਰਟੀ ਤੋਂ ਬਦਲਾਵ ਚਾਹੁੰਦੇ ਹੋ ਜਾਂ ਫਿਰ ਕਿਸੇ ਹੋਰ ਤੋਂ ਬਦਲਾਵ ਹੈਗਾ ਹੈ ਚਾਹੁੰਦੇ ਹੋ ਤੁਸੀਂ?
ਸਰਕਾਰ ਜਿਹੜੀ ਹੋਏਗੀ ਉਹਦੇ ਬਦਲ ਬ- ਚਾਹੁੰਦੇ ਹਾਂ ਅਸੀਂ, ਪਰ ਜਦ ਕੰਮ ਹੀ ਨਹੀਂ ਹੋ ਰਿਹਾ।
ਕਿਹੜੇ ਕੰਮ ਤੁਹਾਡੇ ਨਹੀਂ ਹੋਏ, ਮੈਂ ਜ਼ਰੂਰ ਜਾਣਨਾ ਚਾਹੂੰਗਾ ਅੱਜ ਤੁਸੀਂ ਵੋਟ
ਤੁਸੀਂ ਇੱਥੋਂ ਜਾ ਕੇ ਬਸਤੀ ਇੱਥੋਂ ਅਹ, ਅਹ, ਆਪਣੇ ਜਗਜੀਵਨ ਰਾਮ ਤੋਂ ਚੌਂਕ ਤੋਂ ਲੈ ਕੇ ਦਾਨਸ਼ਮੰਦਾ ਤੱਕ ਚੱਲ ਜਾਓ, ਜਿਹੜਾ ਥ੍ਰੀ ਵੀਲਰ ਵਾਲਾ ਉਹਨੂੰ ਕਹੋ ਵੀ ਬਸਤੀ ਦਾਨਸ਼ਮੰਦਾ ਤੱਕ ਜਾਣਾ ਤਾਂ ਉਹ ਮੰਨਦਾ ਹੀ ਨਹੀਂ ਹੈਗਾ, ਕਹਿੰਦਾ ਮੈਂ ਨਹੀਂ ਜਾਣਾ, ਉੱਥੇ ਰਸਤਾ ਖਰਾਬ ਹੈ। ਪਿੱਛੇ ਬਰਸਾਤ ਹੋਈ ਤੇ ਇੱਕ ਘੰਟਾ ਮੈਂ ਖੜਾ ਰਿਹਾ।
ਅੱਛਾ।
ਥ੍ਰੀ ਵੀਲਰ ਨੂੰ ਕਹਾਂ ਚੱਲ ਯਾਰ ਮੈਨੂੰ ਛੱਡ ਆਓ, ਕੋਈ ਮੰਨਿਆ ਨਹੀਂ ਥ੍ਰੀ ਵੀਲਰ ਵਾਲਾ, ਫਿਰ ਮੈਨੂੰ ਪੈਦਲ ਜਾਣਾ ਪਿਆ। ਇਹੋ ਜਿਹੇ ਹਾਲਾਤ ਹੈ ਸੜਕਾਂ ਦੀ। ਬਸ ਦੋ ਐਮਪੀ ਵੀ ਉੱਥੇ ਹੋਵੇ, ਐਮਐਲਏ ਵੀ ਪਹਿਲਾਂ ਉੱਥੇ ਸੀ, ਲੇਕਿਨ ਸੜਕਾਂ ਨਹੀਂ ਬਣ ਸਕੀਆਂ।
ਹੂੰ
ਔਰ ਮਾਨ ਸਾਹਿਬ ਵੀ ਇੱਥੇ ਅੱਜ ਪੰਦਰਾਂ ਵੀਹ ਦਿਨ ਦੇ ਆਏ ਦੇ ਨੇ, ਲੇਕਿਨ ਉਹਨਾਂ ਵੀ ਨਹੀਂ ਸੋਚਿਆ, ਉਹਨਾਂ ਸੜਕਾਂ ਤੋਂ ਲੰਘਦੇ ਵੀ ਅਸੀਂ ਸੜਕ ਹੀ ਬਣਾ ਦਈਏ।
ਹੂੰ
ਜਿੱਥੇ ਸੀਐਮ ਸਾਹਿਬ ਆ ਜਾਏ, ਉਹ ਤੇ ਉੱਦਾਂ ਹੀ ਸੋਨੇ ਦੀਆਂ ਸੜਕਾਂ ਬਣ ਜਾਂਦੀਆਂ ਨੇ।
ਹੂੰ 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 ਮਤਲਬ ਤੁਸੀਂ ਚਾਹੁੰਦੇ ਹੋ ਕਿ ਤਰੱਕੀ ਹੋਣੀ ਚਾਹੀਦੀ ਹੈ, ਤਰੱਕੀ ਜੇਕਰ ਹੁੰਦੀ ਤੇ ਬਦਲਾਵ ਤੁਹਾਨੂੰ ਨਹੀਂ ਚਾਹੀਦਾ ਸੀਗਾ।
ਉਧਰ ਕਿਸੇ ਦਾ ਖਿਆਲ ਨਹੀਂ ਹੈਗਾ। ਜੇ ਤਰੱਕੀ ਹੋਏਗੀ ਤੇ ਕਾਰੋਬਾਰ ਆਏਗਾ, ਕਾਰੋਬਾਰ ਆਏਗਾ ਤੇ ਲੋਕ ਖੁਸ਼ਹਾਲ ਹੋਣਗੇ, ਲੋਕਾਂ ਨੂੰ ਕੰਮ ਮਿਲੇਗਾ।
ਹੂੰ ਹੂੰ ਹੂੰ
ਜਦੋਂ ਲੋ- ਲੋਕਾਂ ਨੂੰ ਦਿਖਦਾ ਹੀ ਕੁਝ ਨਹੀਂ ਪਿਆ, ਲੋਕਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਰੋਜ਼ ਲੋਕੀ।
ਹੂੰ
ਇਹ ਮੇਰਾ ਖਿਆਲ ਹੈ ਜਿੰਨੀ ਇਸ ਸਰਕਾਰ ਦੇ ਵਿੱਚ ਐਜੀਟੇਸ਼ਨ ਹੋਈ ਹੈ, ਮੈਂ ਕਦੀ ਕਿਸੇ ਸਰਕਾਰ 'ਚ ਨਹੀਂ ਦੇਖੀ।
ਹੂੰ ਮਤਲਬ ਮੇਨ ਤੁਸੀਂ ਚਾਹੁੰਦੇ ਹੋ ਕਿ ਬਈ ਤਰੱਕੀ ਹੋਣੀ ਚਾਹੀਦੀ ਹੈ, ਤਰੱਕੀ ਹੋਵੇ। ਅੱਛਾ, ਹੁਣ ਤੁਸੀਂ ਅੱਜ ਇੱਕ ਬਦਲ ਦੇ ਰੂਪ ਦੇ ਵਿੱਚ ਵੋਟ ਪਾਈ ਹੈਗੀ ਹੈ, ਅ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਜਿਹੜਾ ਹੈਗਾ ਹੈ ਉਹ ਬਦਲ ਤੁਹਾਨੂੰ ਚਾਹੀਦਾ ਹੈਗਾ ਹੈ?
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹਾ ਬਦਲ ਤੁਹਾਨੂੰ ਚਾਹੀਦਾ ਹੈ, ਕੌਣ ਆਵੇ, ਕਿਸ ਨੂੰ ਤੁਸੀਂ ਵੋਟ ਪਾਈ ਹੈਗੀ ਹੈ, ਮਨ ਦੇ ਵਿੱਚ ਕੀ ਖਿਆਲ?
ਅਸੀਂ ਤੇ ਆਪਣੇ ਹਿਸਾਬ ਨਾਲ ਅੱਛਾ ਦੇਖਿਆ ਵੇ, ਪੜ੍ਹੇ ਲਿਖਿਆ ਜਿਹੜਾ ਹੈਗਾ ਜ਼ਿਆਦਾ, ਉਹਨੂੰ ਕੋਸ਼ਿਸ਼ ਕੀਤੀ ਹੈ, ਵੋਟ ਪਾਇਆ ਸੀ ਤਾਂ ਕਿ ਜਿਹੜਾ ਸੁਧਾਰ ਕਰ ਸਕੇ।
ਹੂੰ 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 ਠੀਕ ਹੂੰ
ਕੋਈ ਅਨਪੜ੍ਹ ਨਾ ਬੰਦਾ ਹੋਵੇ ਜਿਹੜਾ ਜਿਹਨੂੰ ਪਤਾ ਹੀ ਨਾ ਹੋਵੇ ਵੀ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ।
ਹੂੰ
ਔਰ ਮੈਂ ਦੇਖਿਆ ਵੇ, ਮੈਂ ਮੈਡਮ ਦੀ ਸਾਰੀ ਹਿਸਟਰੀ ਪੜ੍ਹੀ ਹੈ, ਬਹੁਤ ਪੜ੍ਹੀ ਲਿਖੀ ਹੈ, ਨਾਲੇ ਚਾਰ ਵਾਰੀ ਕੌਂਸਲ ਰਹਿ ਚੁੱਕੀ ਹੈ।
ਹੂੰ ਹੂੰ
ਤੇ ਮੇਰੇ ਮਨ ਨੇ ਇਹ ਸੋਚਿਆ ਵੀ ਇਹਨਾਂ ਨੂੰ ਵੋਟ ਪਾ ਦਈਏ।
ਹੂੰ ਅੱਛਾ, ਇੱਕ ਮੈਂ ਇਹ ਜ਼ਰੂਰ ਪੌਦੇ ਤੋਂ ਜ਼ਰੂਰ ਤੁਹਾਨੂੰ ਸਵਾਲ ਕਰੂੰਗਾ, ਇਹ ਤੁਸੀਂ ਹੁਣ ਕਿੱਥੇ ਜਾ ਕੇ ਲਗਾਉਂਗੇ? ਪਹਿਲਾਂ ਤਾਂ ਇਹ ਮੈਂ ਜ਼ਰੂਰ ਘਰ ਦੇ ਵਿੱਚ ਲਾਉਂਗੇ, ਗਾਰਡਨ 'ਚ ਲਾਉਂਗੇ, ਕਿੱਥੇ ਲਾਉਂਗੇ?
ਮੈਂ ਇਹਨੂੰ ਘਰ ਵਿੱਚ ਜਾਵਾਂਗਾ ਜਾ ਕੇ, ਅੱਗੇ ਵੀ ਬਹੁਤ ਬੂਟੇ ਲੱਗੇ ਦੇ ਨੇ।
ਹੂੰ ਅੱਛਾ।
ਔਰ ਮੈਂ ਅਪੀਲ ਕਰਨਾ ਵੀ ਸਾਰੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਏ ਜਾਣ ਤਾਂ ਕਿ ਇਹਦੀ ਜਿਹੜੀ ਆਬੋ ਹਵਾ ਵਧੀਆ ਆਵੇ ਔਰ ਲੋਕ ਖੁਸ਼ਹਾਲ ਰਹਿਣ, ਇਹਦੀ ਆਕਸੀਜਨ ਮਿਲੇ ਲੋਕਾਂ ਨੂੰ।
ਹੂੰ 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 ਠੀਕ ਹੈ, ਠੀਕ ਹੈ, ਬਿਲਕੁਲ। ਇੱਕ ਵਾਰੀ ਤੁਹਾਨੂੰ ਮੈਂ ਜ਼ਰੂਰ ਇਹ ਬੂਥ ਦੀ ਤਸਵੀਰ ਜ਼ਰੂਰ ਦਿਖਾ ਦੇਣਾ ਚਾਹੁੰਦਾ ਵਾਂ, ਜਿੱਥੇ ਹਾਲਾਂਕਿ ਇਸ ਵਕਤ ਇੰਨਾ ਉਤਸ਼ਾਹ ਨਹੀਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਵੇਰੇ ਅੱਠ ਵਜੇ ਦਾ ਸਮਾਂ ਹੈਗਾ ਹੈ। ਇਹ ਅੱਠ ਵਜੇ ਦੇ ਸਮੇਂ ਦੇ ਵਿੱਚ ਇੰਨਾ ਉਤਸ਼ਾਹ, ਜੋ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਚਾਹੀਦਾ ਹੈਗਾ ਹੈ, ਉਹ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਲੋਕ ਬੜੇ ਹੀ ਘੱਟ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਨੇ ਉਹ ਲੋਕ, ਕਿਉਂਕਿ ਜਿਮਨੀ ਚੋਣਾਂ ਨੇ, ਲੋਕ ਕਾਫੀ ਜਿਹੜਾ ਹੈ ਵੋਟ ਪਾਉਣ ਦੇ ਲਈ ਆਉਂਦੇ ਨੇ ਪਹਿਲਾਂ, ਪਰ ਜਿਸ ਹਿਸਾਬ ਦੇ ਨਾਲ ਇਸ ਵਕਤ ਤਸਵੀਰਾਂ ਜੋ ਨਜ਼ਰ ਆ ਰਹੀਆਂ ਨੇ ਉਸ ਦੇ ਵਿੱਚ ਸਾਫ਼-ਸਾਫ਼ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਜਿਹੜੇ ਨੇ ਉੱਠਦੇ ਹੋਏ ਨਜ਼ਰ ਆ ਰਹੇ ਨੇ। ਲੋਕ ਬਹੁਤ ਘੱਟ ਇਸ ਵਕਤ ਇਸ ਜਗ੍ਹਾ ਦੇ ਉੱਤੇ ਆ ਰਹੇ ਨੇ ਵੋਟ ਪਾਉਣ ਦੇ ਲਈ, ਪਰ ਲੋਕਾਂ ਦੇ ਮਨ ਦੇ ਵਿੱਚ ਸ਼ਾਇਦ ਇਹ ਵੀ ਖਿਆਲ ਹੁਣ ਤੱਕ ਜਿਹੜਾ ਹੈ ਉਹ ਦੇਖਣ ਨੂੰ ਉਹ ਮਿਲ ਰਿਹਾ ਹੈ ਕਿ ਲਗਾਤਾਰ ਜੋ ਦਲ ਬਦਲੀਆਂ ਦਾ ਦੌਰ ਚੱਲਿਆ ਜਾਂ ਫਿਰ ਲਗਾਤਾਰ ਜੋ ਲੋਕ ਜਿਹੜੇ ਨੇ ਉਹ ਇੱਕ ਪਾਰਟੀ ਛੱਡ ਦੂਸਰੀ ਪਾਰਟੀ ਦੇ ਵਿੱਚ ਜਾਂਦੇ ਰਹੇ, ਤਾਂ ਉਸ ਚੀਜ਼ ਤੋਂ ਵੀ ਲੋਕ ਕਿਤੇ ਨਾ ਕਿਤੇ ਕਾਫੀ ਪਰੇਸ਼ਾਨ ਨੇ, ਜਿਸ ਕਾਰਨ ਜਿਹੜਾ ਹੈ ਉਹ ਲੋਕ ਵੋਟ ਪਾਉਣ ਦੇ ਲਈ ਨਹੀਂ ਆ ਰਹੇ ਨੇ। ਪਰ ਖਾਸ ਤਸਵੀਰ ਤੁਸੀਂ ਇਹ ਜ਼ਰੂਰ ਦੇਖੋ, ਜਿੱਥੇ ਸਵੇਰੇ ਅੱਠ ਵਜੇ, ਸੱਤ ਵਜੇ ਤੋਂ ਹੀ ਜਿਹੜਾ ਹੈ ਉਹ ਵੋਟ ਪਾਉਣ ਦੇ ਲਈ ਲੋਕ ਪਹੁੰਚ ਰਹੇ ਨੇ, ਹੋਰ ਵੀ ਲੋਕ ਪਹੁੰਚੇ ਹੋਏ ਨੇ। ਮਾਤਾ, ਤੁਸੀਂ ਵੋਟ ਪਾਉਣ ਦੇ ਲਈ ਪਹੁੰਚੇ ਹੈਗੇ ਹੋ, ਮਨ ਦੇ ਵਿੱਚ ਕੀ ਖਿਆਲ ਹੈ, ਵੋਟ ਪਾਉਣ ਦੇ ਲਈ ਆਏ ਹੋ ਤੁਸੀਂ?
ਅਸੀਂ ਆਪਣਾ ਫਰਜ਼ ਨਿਭਾਉਣ ਆਏ ਆ।
ਹੂੰ।
ਵੋਟ ਵਾਲੇ ਜੋ ਮਰਜ਼ੀ ਕਰੀ ਜਾਣ।
ਹੂੰ ਅੱਛਾ, ਤੁਸੀਂ ਫਰਜ਼ ਨਿਭਾਉਣ ਆਏ ਹੋ ਆਪਣਾ। ਅੱਛਾ, ਕਿਹੜੇ ਮੁੱਦੇ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਚੱਕੇ ਜਾਣੇ ਚਾਹੀਦੇ ਨੇ?
ਕੋਈ ਸਫਾਈ ਵਾਲਾ ਨਹੀਂ, ਕੋਈ ਸਫਾਈ ਵਾਲਾ ਨਹੀਂ ਆਇਆ, ਕੋਈ ਕੁਛ ਨਹੀਂ ਕਰਦਾ, ਕੋਈ ਲਾਈਟਾਂ ਨਹੀਂ ਪੁੱਛਦਾ, ਸਾਡੀ ਕੋਈ ਸੁਣਾਈ ਨਹੀਂ ਹੈਗੀ।
ਕਿਹੜੇ ਕੰਮ ਨੇ? ਹੂੰ। ਹੂੰ।
ਅਸੀਂ ਆਪਣੇ ਆਪ ਸਫਾਈ ਕਰਨੀ ਆ।
ਸੀਐਮ ਭਗਵੰਤ ਸਿੰਘ ਮਾਨ ਹੋਰੀ ਆਏ ਸੀਗੇ, ਉਹ ਤਾਂ ਵਾਅਦੇ ਕਰਕੇ ਗਏ ਨੇ ਕਿ ਬਈ ਜੇਕਰ ਸਾਡਾ ਉਮੀਦਵਾਰ ਜਿਤਾਉਂਦੇ ਹੋ ਤੇ ਅਸੀਂ ਬੜੇ ਕੰਮ ਕਰਨੇ ਹੈਗੇ ਆ। ਤੁਸੀਂ
ਹੁਣ ਜਦੋਂ ਕਰਨਗੇ ਤਾਂ ਉਦੋਂ ਹੀ ਆ, ਦੋ ਸਾਲ ਪਹਿਲਾਂ ਨਹੀਂ ਕੀਤੇ, ਹੁਣ ਉਹਨਾਂ ਨੇ ਕੀ ਕਰਨਾ?
ਹੂੰ।
ਦੋ ਸਾਲ ਅੱਗੇ ਪਹਿਲਾਂ ਨਹੀਂ ਕੀਤੇ, ਹੁਣ ਕੀ ਕਰਨਾ? ਅਸੀਂ ਤਾਂ ਆਪਣੀ ਵੋਟ ਪੂਰੀ ਕਰਨੀ ਹੈ ਆਪਣੇ, ਅਸੀਂ ਆਪਣੇ ਵਾਅਦੇ ਪੂਰੇ ਕਰਨੇ ਆ।
ਹੂੰ।
ਅਸੀਂ ਇਹ ਨਹੀਂ ਕਹਿਣਾ ਵੀ ਕੀ ਗੱਲ ਹੈ ਤੇ ਕੀ ਨਹੀਂ।
ਹੂੰ। ਤੁਸੀਂ ਆਪਣਾ ਹੂੰ।
ਸਾਡੇ ਲਈ ਜਿਹੜਾ ਮਰਜ਼ੀ ਜਿੱਤੇ, ਜਿਹੜਾ ਮਰਜ਼ੀ ਹਾਰੇ,
ਹੂੰ ਤੁਸੀਂ ਆਪਣਾ ਬਸ ਫਰਜ਼ ਨਿਭਾਉਣ ਆਏ ਹੈਗੇ ਹੋ।
ਫਰਜ਼ ਨਿਭਾਉਣ ਆਏ ਆ, ਕਿਉਂਕਿ ਇਹ ਵੋਟ ਖਰਾਬ ਨਹੀਂ ਕਰਨੀ,
ਠੀਕ। ਹੂੰ ਤੁਸੀਂ ਤੁਸੀਂ ਵੋਟ ਖਰਾਬ ਨਹੀਂ ਕਰਨੀ ਹੈਗੀ।
ਖਰਾਬ ਨਹੀਂ ਕਰਨੀ।
ਠੀਕ ਹੈ, ਸ਼ੁਕਰੀਆ ਜੀ। ਬਿਲਕੁਲ, ਤੁਸੀਂ ਵੋਟ ਪਾਉਣ ਜ਼ਰੂਰ ਜਾਓ। ਤਾਂ ਲੋਕ ਦਾ ਕਹਿ- ਦਾ ਕਹਿਣਾ ਹੈ ਕਿ ਅਸੀਂ ਆਪਣਾ ਮਤਦਾਨ ਕਰਨ ਆਏ ਹੈਗੇ ਆ, ਅਸੀਂ ਆਪਣੀ ਵੋਟ ਨੂੰ ਜ਼ਾਇਆ ਨਹੀਂ ਕਰਾਂਗੇ। ਉਹਨਾਂ ਦਾ ਕਹਿਣਾ ਹੈ ਕਿ ਜਿੱਤੇ ਕੋਈ ਵੀ ਚਾਹੇ ਹਾਰੇ ਕੋਈ ਵੀ, ਪਰ ਸਾਨੂੰ ਜਿਹੜਾ ਹੈ ਉਹ ਤਰੱਕੀ ਅਤੇ ਡਿਵੈਲਪਮੈਂਟ ਚਾਹੀਦੀ ਹੈ, ਜਿਸ ਕਾਰਨ ਅਸੀਂ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ। ਉਮੀਦ ਕਰਦੇ ਹਾਂ ਤਸਵੀਰ ਅ, ਤੁਹਾਨੂੰ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ।